ਸਾਬਕਾ ਵਿਧਾਇਕ ਦਲਵੀਰ ਸਿੰਘ ਗੋਲਡੀ ਖੰਗੂੜਾ ਚਾਈਂ ਚਾਈਂ ਕਾਂਗਰਸ ਨੂੰ ਛੱਡ ਕੇ ਲੋਕ ਸਭਾ ਚੋਣਾਂ ਦੇ ਦੌਰਾਨ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਸੀ। ਸ਼ਾਮਲ ਹੀ ਨਹੀਂ ਹੋਏ, ਉਹ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਝੋਲੀ 'ਚ ਪੈ ਗਏ ਨੇ ਸਾਰੀ ਉਮਰ ਦੇ ਲਈ, ਇਹ ਗੱਲ ਗੋਲਡੀ ਨੇ ਆਖੀ। ਪਰ ਸਥਿਤੀਆਂ ਬਦਲੀਆਂ ਬਦਲੀਆਂ ਨਜ਼ਰ ਆਉਂਦੀਆਂ ਨੇ। ਗੋਲਡੀ ਦੀ ਖਾਮੋਸ਼ੀ, ਗੋਲਡੀ ਦਾ ਸਿਆਸੀ ਪਿੱਚ ਤੋਂ ਪਰੇ ਹਟਣਾ ਕਈ ਸਵਾਲਾਂ ਨੂੰ ਜਵਾਬ ਦਿੰਦਾ ਹੈ। ਪਹਿਲਾ ਸਵਾਲ ਤਾਂ ਇਹ ਹੈ ਕਿ ਕੀ ਗੋਲਡੀ ਕੋਈ ਵੱਡਾ ਧਮਾਕਾ ਕਰਨ ਜਾ ਰਹੇ ਨੇ ਸਿਆਸਤ ਦੇ ਅੰਦਰ? ਦੂਜਾ ਸਵਾਲ ਇਹ ਹੈ ਕਿ ਕੀ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਆ, ਉਹ ਗੋਲਡੀ ਦੀ ਧੂਰੀ ਦੇ ਵਿੱਚ ਮੌਜੂਦਗੀ ਨੂੰ ਕਿ ਜਿਹੜਾ ਪਸੰਦ ਨਹੀਂ ਕਰ ਰਹੇ, ਉਹ ਨਹੀਂ ਚਾਹੁੰਦੇ ਕਿ ਗੋਲਡੀ ਧੂਰੀ ਦੇ ਵਿੱਚ ਘੁੰਮਣ ਫਿਰਨ ਤੇ ਸਿਆਸੀ ਸਰਗਰਮੀਆਂ ਕਰਨ। ਤੀਜਾ ਸਵਾਲ ਇਹ ਹੈ ਕਿ ਕੀ ਮੁੱਖ ਮੰਤਰੀ ਭਗਵੰਤ ਮਾਨ ਨੇ ਦਲਵੀਰ ਗੋਲਡੀ ਤੇ ਉਹਨਾਂ ਦੇ ਪਰਿਵਾਰ ਤੋਂ ਦੂਰੀ ਬਣਾਈ ਹੋਈ ਹੈ? ਇਹ ਸਾਰੇ ਸਵਾਲ ਨੇ। ਇਹ ਸਵਾਲ ਕਿਉਂ ਪੈਦਾ ਹੋਏ? ਕਿਉਂਕਿ ਧੂਰੀ ਦੇ ਵਿੱਚ ਜੋ ਕੁਝ ਅੱਜ ਕੱਲ੍ਹ ਸਿਆਸੀ ਤੌਰ ਦੇ ਉੱਤੇ ਦੇਖਿਆ ਜਾ ਰਿਹਾ, ਉਸ ਦੇ ਵਿੱਚ ਦਲਵੀਰ ਗੋਲਡੀ ਕਿਤੇ ਨਜ਼ਰ ਨਹੀਂ ਆਉਂਦੇ। ਉਹਨਾਂ ਦੇ ਸਮਰਥਕ ਕੁਝ ਹੋਰ ਕਹਿੰਦੇ ਆ, ਅੰਦਰਲੇ ਸੂਤਰ ਕੁਝ ਹੋਰ ਕਹਿੰਦੇ ਆ ਤੇ ਧਰਾਤਲ ਦੇ ਉੱਤੇ, ਗਰਾਊਂਡ ਦੇ ਉੱਤੇ ਸਥਿਤੀਆਂ ਕੁਝ ਹੋਰ ਬਿਆਨ ਕਰਦੀਆਂ ਨੇ। ਇਹ ਸਾਰੀ ਕਹਾਣੀ ਕੀ ਹੈ, ਇਹ ਸਵਾਲ ਕਿੱਥੋਂ ਆਉਂਦੇ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਦਲਬੀਰ ਗੋਲਡੀ ਨੇ ਬਹੁਤ ਚਾਵਾਂ ਦੇ ਨਾਲ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਤੇ ਮੈਨੂੰ ਉਹ ਯਾਦ ਆ ਉਹ ਪ੍ਰੈਸ ਕਾਨਫਰੰਸ ਜਿਸ ਦੇ ਵਿੱਚ ਗੋਲਡੀ ਹੋਰਾਂ ਨੇ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਅਖਤਿਆਰ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੈਂ ਮੁੱਖ ਮੰਤਰੀ ਦੀ ਝੋਲੀ 'ਚ ਪੈ ਗਿਆ ਸਾਰੀ ਉਮਰ ਦੇ ਲਈ। ਬਹੁਤ ਵੱਡੀ ਸਟੇਟਮੈਂਟ ਹੈ ਇੱਕ ਸਿਆਸੀ ਆਗੂ ਵਾਸਤੇ, ਖਾਸ ਕਰਕੇ ਅੱਜ ਕੱਲ੍ਹ ਦੇ ਸਿਆਸੀ ਆਗੂਆਂ ਵਾਸਤੇ ਐਡੀ ਗੱਲ ਕਹਿਣੀ ਤੇ ਇਹ ਆਪਣੇ ਆਪ 'ਚ ਵੱਡੀ ਗੱਲ ਹੈ। ਸਵਾਲ ਇਹ ਪੈਦਾ ਹੁੰਦਾ ਹੈ ਕਿ ਮੁੱਖ ਮੰਤਰੀ ਨੇ ਸ਼ਾਇਦ ਉਹ ਝੋਲੀ ਉੱਤੋਂ ਬੰਨ੍ਹ ਦਿੱਤੀ ਹੈ ਤੇ ਦਲਵੀਰ ਗੋਲਡੀ ਉਸ ਝੋਲੀ 'ਚੋਂ ਬਾਹਰ ਵੀ ਨਹੀਂ ਨਿਕਲ ਪਾਉਂਦੇ ਤੇ ਉਸ ਝੋਲੀ ਦੇ ਵਿੱਚ ਹੀ ਜਿਹੜਾ ਉਹਨਾਂ ਦਾ ਦਮ ਘੁੱਟੀ ਜਾਂਦਾ ਹੈ। ਸਵਾਲ ਜਿਹੜੇ ਉੱਪਰ ਦੱਸੇ ਨੇ, ਪਹਿਲਾ ਸਵਾਲ ਇਹ ਹੈ ਕਿ ਕੀ ਆਮ ਆਦਮੀ ਪਾਰਟੀ ਦੇ ਵਰਕਰ ਗੋਲਡੀ ਦੀ ਮੌਜੂਦਗੀ, ਗੋਲਡੀ ਦੀਆਂ ਸਿਆਸੀ ਸਰਗਰਮੀਆਂ ਧੂਰੀ ਹਲਕੇ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਉਹ ਪਸੰਦ ਕਰਦੇ ਨੇ ਕਿ ਨਹੀਂ ਕਰਦੇ? ਸਵਾਲ ਦਾ ਜਵਾਬ ਇਹ ਹੈ ਕਿ ਉਹ ਨਹੀਂ ਕਰਦੇ ਪਸੰਦ। ਸੂਤਰ ਦੱਸਦੇ ਆ ਕਿ ਦਲਵੀਰ ਗੋਲਡੀ ਦੀ ਮੌਜੂਦਗੀ ਬਾਰੇ ਮੁੱਖ ਮੰਤਰੀ ਨੂੰ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਤੇ ਵਲੰਟੀਅਰਾਂ ਨੇ, ਯਾਨੀ ਕਿ 2 ਟਾਇਰ ਐਂਡ 3 ਟਾਇਰ ਦੀ ਜਿਹੜੀ ਲੀਡਰਸ਼ਿਪ ਹੈ, ਉਹਨੇ ਸਪਸ਼ਟ ਸੰਕੇਤ ਦੇ ਦਿੱਤਾ, ਕਹਿ ਹੀ ਦਿੱਤਾ ਉਹਨਾਂ ਨੇ ਸਪਸ਼ਟ ਕਿ ਨਾ ਤਾਂ ਇਹਦੇ ਨਾਲ ਕੋਈ ਆਇਆ ਹੈ ਆਗੂ ਕਾਂਗਰਸ ਛੱਡ ਕੇ, ਨਾ ਹੀ ਦਲਵੀਰ ਗੋਲਡੀ ਨੂੰ ਉਹ ਪਸੰਦ ਕਰਦੇ ਨੇ ਤੇ ਉਹ ਨਹੀਂ ਚਾਹੁੰਦੇ ਕਿ ਦਲਵੀਰ ਗੋਲਡੀ ਧੂਰੀ ਦੇ ਵਿੱਚ ਸਰਗਰਮੀ ਦਿਖਾਵੇ। ਇਹਦੇ ਸਬੂਤ ਕਿੱਥੋਂ ਮਿਲਦੇ ਨੇ? ਕੱਲ੍ਹ ਤਰੀਕ ਸੀਗੀ 29/7/2024, 29 ਜੁਲਾਈ 2024। ਧੂਰੀ ਦੇ ਵਿੱਚ ਇੱਕ ਸਮਾਜਿਕ ਸਮਾਗਮ ਹੋਇਆ। ਉਸ ਸਮਾਜਿਕ ਸਮਾਗਮ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ, ਬਾਲੀਵੁੱਡ ਅਦਾਕਾਰਾ ਸ਼ਿਲਪਾ ਸ਼ੈਟੀ, ਮੁੱਖ ਮੰਤਰੀ ਭਗਵੰਤ ਮਾਨ ਦੇ ਮਾਤਾ ਜੀ, ਆਮ ਆਦਮੀ ਪਾਰਟੀ ਦੇ ਕਈ ਵਿਧਾਇਕ, ਜਿਸ 'ਚ ਨੋਟੇਬਲ ਕਹਿ ਲਈਏ ਹਰਮੀਤ ਸਿੰਘ ਪਠਾਨ ਮਾਜਰਾ ਤੇ ਹੋਰ ਵੀ ਸੰਗਰੂਰ ਵਾਲੇ ਵੀ ਦੱਸੇ ਜਾਂਦੇ ਆ, ਬਾਕੀ ਵੀ ਧੂਰੀ ਦੇ ਵੱਡੇ ਆਮ ਆਦਮੀ ਪਾਰਟੀ ਦੇ ਲੀਡਰ ਸਾਰੇ ਮੌਜੂਦ ਸੀ। ਗਾਇਬ ਸੀ ਤਾਂ ਦੋ ਵਿਅਕਤੀ, ਪਹਿਲਾ ਦਲਬੀਰ ਸਿੰਘ ਗੋਲਡੀ ਖੰਗੂੜਾ, ਦੂਜਾ ਸਿਮਰਤ ਖੰਗੂੜਾ। ਚਲੋ ਇੱਕ ਸਮਾਜਿਕ ਕੰਮ ਸੀ, ਸਾਰੇ ਸੁਆਣੀਆਂ ਇਕੱਠੀਆਂ ਹੋਈਆਂ ਸੀਗੀਆਂ, ਮੁੱਖ ਮੰਤਰੀ ਦੀ ਧਰਮ ਪਤਨੀ ਸ਼ਿਲਪਾ ਸ਼ੈਟੀ ਤੱਕ। ਜੇ ਗੋਲਡੀ ਨਹੀਂ ਸੀ ਜਾਣਾ ਹੁੰਦਾ ਤਾਂ ਘੱਟੋ ਘੱਟ ਸਾਡੀ ਭੈਣ ਸਿਮਰਤ ਚਲੇ ਜਾਂਦੀ, ਪਰ ਨਹੀਂ ਗਏ। ਸਵਾਲ ਇਹ ਹੈ ਕਿ ਕੀ ਉਹਨਾਂ ਨੂੰ ਸੱਦਿਆ ਨਹੀਂ ਗਿਆ ਜਾਂ ਫਿਰ ਉਹ ਖੁਦ ਨਹੀਂ ਗਏ? ਜੇ ਉਹਨਾਂ ਨੂੰ ਸੱਦਿਆ ਨਹੀਂ ਗਿਆ ਤਾਂ ਇਹ ਗੱਲ ਤਾਂ ਸਪਸ਼ਟ ਹੈ ਕਿ ਇੱਕ ਸਾਬਕਾ ਵਿਧਾਇਕ ਹੋਵੇ, ਮੁੱਖ ਮੰਤਰੀ ਦੇ ਖਿਲਾਫ ਇਲੈਕਸ਼ਨ ਲੜਿਆ ਹੋਵੇ, ਮੁੱਖ ਮੰਤਰੀ ਦੀ ਝੋਲੀ 'ਚ ਪਿਆ ਹੋਵੇ, ਤਾਂ ਉਹਨੂੰ ਸੱਦਿਆ ਨਾ ਜਾਵੇ। ਇਹ ਇੱਕ ਹੁਣ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਸਿਆਸਤ ਕਿਸ ਪਾਸੇ ਵੱਲ ਜਾ ਰਹੀ ਹੈ ਤੇ ਕਿਸ ਤਰ੍ਹਾਂ ਦਾ ਮਾਹੌਲ ਬਣ ਰਿਹਾ। ਇਸ ਤੋਂ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਆਮ ਆਦਮੀ ਪਾਰਟੀ ਦੇ ਵਲੰਟੀਅਰ ਦਲਬੀਰ ਗੋਲਡੀ ਦੀ ਸਿਆਸਤ ਨੂੰ ਧੂਰੀ ਦੇ ਵਿੱਚ ਸਵੀਕਾਰ ਨਹੀਂ ਕਰ ਰਹੇ। ਉਹ ਨਹੀਂ ਚਾਹੁੰਦੇ ਕਿ ਉਹ ਦਲਬੀਰ ਗੋਲਡੀ ਉਹਨਾਂ ਦੇ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਕਰਨ ਤੇ ਉਹ ਉਹਨਾਂ ਨੂੰ ਸਿਆਸੀ ਤੌਰ ਤੇ ਪਸੰਦ ਨਹੀਂ ਕਰਦੇ। ਹਾਂ, ਸੁਭਾਵਿਕ ਜਿਹੀ ਗੱਲ ਹੈ, ਜਿਨ੍ਹਾਂ ਦੇ ਖਿਲਾਫ ਤੁਸੀਂ ਵੋਟਾਂ ਲੜੀਆਂ ਹੋਣ ਤਾਂ ਬਹੁਤ ਔਖਾ ਹੋ ਜਾਂਦਾ ਉਸ ਵਿਅਕਤੀ ਨੂੰ, ਉਸ ਪਾਰਟੀ ਨੂੰ ਇੱਦਾਂ ਸਵੀਕਾਰ ਕਰਨਾ। ਇਹ ਇੱਕ ਸਾਫ਼ ਗੱਲ ਹੈ, ਖਾਸ ਕਰਕੇ ਪੰਜਾਬੀ ਜਿਹੜਾ ਮਾਈਂਡਸੈਟ ਆ ਉਹਦੇ ਅੰਦਰ ਇਹ ਗੱਲ ਸਪਸ਼ਟ ਹੈ। ਦੂਜੀ ਗੱਲ ਇਹ ਹੈ ਕਿ ਦਲਬੀਰ ਗੋਲਡੀ ਨੂੰ ਬੇਸ਼ੱਕ ਉਹ ਪਸੰਦ ਨਹੀਂ ਕਰਦੇ ਹੋਣ, ਇੱਕ ਗੱਲ ਨੂੰ ਆਪਾਂ ਰੱਖ ਲੈਂਦੇ ਹਾਂ ਕਿ ਜਿਹੜੇ ਸਾਂਝੇ ਪ੍ਰੋਗਰਾਮ ਨੇ ਆਮ ਆਦਮੀ ਪਾਰਟੀ ਦੇ, ਉਹਦੇ 'ਚ ਤਾਂ ਦਲਬੀਰ ਗੋਲਡੀ ਚਲੋ ਨਹੀਂ ਜਾਂਦੇ, ਠੀਕ ਹੈ, ਉਹਨਾਂ ਨੂੰ ਨਹੀਂ ਸੱਦਿਆ ਗਿਆ। ਜੇ ਸੱਦਿਆ ਗਿਆ ਤਾਂ ਜਿਹੜੀ ਮੁੱਖ ਮੰਤਰੀ ਦੇ ਨਾਲ ਆਪ ਵਲੰਟੀਅਰਾਂ ਨੇ ਗੱਲ ਕੀਤੀ ਹੈ ਕਿ ਸਾਡੇ ਕੰਮਾਂ 'ਚ ਇਹ ਨਹੀਂ ਆਉਣੇ ਚਾਹੀਦੇ, ਇੱਕ ਅਲੱਗ ਗੱਲ। ਪਰ ਸਮਾਜਿਕ ਕੰਮ ਤਾਂ ਹੋਰ ਨੇ, ਮਰਗ ਦਾ ਭੋਗ ਹੈ, ਖੁਸ਼ੀਆਂ ਨੇ, ਗਮੀਆਂ ਨੇ, ਦਲਬੀਰ ਗੋਲਡੀ ਉੱਥੇ ਵੀ ਨਜ਼ਰ ਨਹੀਂ ਆਉਂਦੇ, ਉੱਥੇ ਵੀ ਨਹੀਂ ਜਾਂਦੇ। ਦਲਬੀਰ ਗੋਲਡੀ ਦੇ ਨੇੜੇ ਰਹੇ ਕਾਂਗਰਸੀ ਆਗੂ ਦੱਸਦੇ ਆ ਕਿ ਦਲਬੀਰ ਗੋਲਡੀ ਉਹਨਾਂ ਸਮਾਗਮਾਂ ਦੇ ਵਿੱਚੋਂ ਵੀ ਦੂਰ ਨੇ। ਉਹ ਕਹਿੰਦੇ ਕਿ ਘਰ ਦੇ ਵਿੱਚ ਵੀ ਕੋਈ ਹਲਚਲ ਨਹੀਂ। ਇਹ ਸਾਰੀਆਂ ਚੀਜ਼ਾਂ ਕਿਸ ਪਾਸੇ ਨੂੰ ਲੈ ਕੇ ਜਾਂਦੀਆਂ ਨੇ? ਹੁਣ ਦਲਬੀਰ ਗੋਲਡੀ ਦੇ ਪੱਖ ਦੀ ਜਿਹੜਾ ਉਹਨਾਂ ਦਾ ਜਿਹੜਾ ਸੂਤਰ ਦੱਸਦੇ ਆ ਉਹਨਾਂ ਵਾਲੀ ਸਾਈਡ ਤੋਂ, ਉਹ ਇਹ ਹੈ ਕਿ ਦਲਬੀਰ ਗੋਲਡੀ ਦੇ ਸੂਤਰ ਕਹਿੰਦੇ ਕਿ ਵੱਡਾ ਧਮਾਕਾ ਕਰਾਂਗੇ। ਹੁਣ ਵੱਡਾ ਧਮਾਕਾ ਕੀ ਹੋ ਸਕਦਾ? ਸਿਆਸਤ ਦੇ ਅੰਦਰ ਦਲਬੀਰ ਗੋਲਡੀ ਦਾ ਜਿੱਡਾ ਕੁ ਕੱਦ ਹੈ ਕਿ ਵੱਡਾ ਧਮਾਕਾ ਤਾਂ ਇਹ ਹੋ ਸਕਦਾ ਕਿ ਉਹਨਾਂ ਨੂੰ ਬਰਨਾਲੇ ਵਾਲੀ ਜਿਮਨੀ ਚੋਣ ਲੜਾਈ ਜਾ ਸਕਦੀ ਹੈ ਵਿਧਾਨ ਸਭਾ ਦੀ। ਹੁਣ ਉੱਥੇ ਸ਼ਸ਼ੋਪੰਜ ਬਰਕਰਾਰ ਹੈ ਕਿ ਕੀ ਗੋਲਡੀ ਨੂੰ ਟਿਕਟ ਮਿਲਦੀ ਹੈ ਕਿ ਨਹੀਂ ਮਿਲਦੀ, ਉਹਦੇ ਬਾਰੇ ਵੀ ਕਈ ਕਿਆਸ ਅਰਾਈਆਂ ਨੇ। ਦੂਜੀ ਗੱਲ ਇਹ ਕਹਿੰਦੇ ਹੈ, ਇਹ ਕਿਹਾ ਸੁਣਿਆ ਜਾਂਦਾ ਹੈ ਦਲਬੀਰ ਗੋਲਡੀ ਦੇ ਹਲਕੇ ਦੇ ਸੂਤਰਾਂ ਤੋਂ, ਉਹਨਾਂ ਦੇ ਨਜ਼ਦੀਕੀਆਂ ਤੋਂ ਕਿ ਕੈਬਨਿਟ ਰੈਂਕ ਦੀ ਵੱਡੀ ਚੇਅਰਮੈਨੀ ਦਿੱਤੀ ਜਾ ਸਕਦੀ ਹੈ। ਕੈਬਨਿਟ ਰੈਂਕ ਦੀਆਂ ਵੱਡੀਆਂ ਚੇਅਰਮੈਨੀਆਂ 'ਚ ਪਲੈਨਿੰਗ ਬੋਰਡ ਹੈ, ਇਹ ਇਸ ਤਰ੍ਹਾਂ ਦੀਆਂ ਤਿੰਨ ਚਾਰ ਹੈਗੀਆਂ ਨੇ ਜਿਨ੍ਹਾਂ 'ਚ ਦਿੱਤਾ ਜਾ ਸਕਦਾ ਹੈ, ਮੰਡੀ ਬੋਰਡ ਹੈ, ਜਾਂ ਇਹ ਪੰਜ ਸੱਤ ਚੀਜ਼ਾਂ ਨੇ ਜਿੱਥੇ ਕੈਬਨਿਟ ਰੈਂਕ ਮਿਲਦਾ ਹੈ। ਤੇ ਇਸ ਬਾਰੇ ਕਿਹਾ ਗਿਆ ਕਿ ਇਹ ਇੱਕ ਵੱਡੀ ਜਿਹੜੀ ਚੀਜ਼ ਹੈ ਉਹ ਦਿੱਤੀ ਜਾ ਸਕਦੀ ਹੈ।
ਉਹਦਾ ਕਾਰਨ ਵੀ ਇਹ ਹੈ ਕਿ ਆਪ ਵਲੰਟੀਅਰ ਨਹੀਂ ਚਾਹੁੰਦੇ ਕਿ ਗੋਲਡੀ ਧੂਰੀ 'ਚ ਰਹੇ, ਜਾਂ ਤਾਂ ਬਰਨਾਲੇ ਭੇਜਿਆ ਜਾ ਸਕਦਾ, ਉਹਦੇ ਚਾਂਸਸ 50-50 ਨੇਗੇ। ਉਹਦੇ ਬਾਰੇ ਆਮ ਆਦਮੀ ਪਾਰਟੀ ਦੇ ਸੂਤਰ ਫਿਲਹਾਲ ਮੂੰਹ ਨਹੀਂ ਖੋਲ੍ਹ ਰਹੇ, ਪਰ ਚਰਚਾ ਇਹ ਹੈ ਕਿ ਸੱਜਰੇ ਸੱਜਰੇ ਲੋਕ ਸਭਾ ਮੈਂਬਰ ਬਣੇ ਮੀਤ ਹੇਰ ਹੁਣੀ ਵੀ ਚਾਹੁੰਦੇ ਆ ਕਿ ਉਹਨਾਂ ਦੀ ਪਸੰਦ ਦਾ ਵਿਅਕਤੀ ਹੀ ਉੱਥੇ ਆਵੇ। ਸ਼ਾਇਦ ਗੋਲਡੀ ਉਹਨਾਂ ਨੂੰ ਪਸੰਦ ਨੇ, ਨਹੀਂ, ਇਹ ਤਾਂ ਹੁਣ ਸਮਾਂ ਦੱਸੇਗਾ। ਚੇਅਰਮੈਨੀ ਤੇ ਆਪ ਵਾਲੀ ਬਰਨਾਲੇ ਵਾਲੀ ਜਿਮਨੀ ਚੋਣ, ਇਹ ਦੋ ਚੀਜ਼ਾਂ ਨੇ। ਇਹਦੇ ਵਿੱਚ ਕਿੱਡਾ ਕੁ ਵੱਡਾ ਧਮਾਕਾ ਹੈ, ਇਹ ਤਾਂ ਜਦੋਂ ਹੋਊਗਾ ਉਦੋਂ ਪਤਾ ਲੱਗ ਜਾਣਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਿਕਲ ਕੇ ਬਾਹਰ ਆ ਰਹੀਆਂ ਨੇਗੀਆਂ ਦਲਬੀਰ ਗੋਲਡੀ ਦੇ ਮਾਮਲੇ ਦੇ ਵਿੱਚ। ਤੁਸੀਂ ਵੀ ਇੱਕ ਤੁਹਾਨੂੰ ਵੀ ਲੱਗਦਾ ਕਿ ਆਖਰਕਾਰ ਗੋਲਡੀ ਐਡੇ ਸ਼ਾਂਤ ਕਿਉਂ ਨੇ? ਜੇ ਗੋਲਡੀ ਦੇ ਪੱਖ ਦੀ ਗੱਲ ਮੰਨੀਏ ਤਾਂ ਉਹ ਸ਼ਾਂਤ ਇਸ ਕਰਕੇ ਨੇ ਕਿ ਉਹ ਵੱਡਾ ਧਮਾਕਾ ਕਰਨਗੇ। ਵੱਡਾ ਧਮਾਕਾ ਕਦੋਂ ਹੁੰਦਾ ਇਹ ਸਮਾਂ ਦੱਸੇਗਾ, ਕਿਉਂਕਿ ਜਿਮਨੀ ਚੋਣ ਵਾਲਾ ਮਾਮਲਾ ਵੀ ਨਜ਼ਦੀਕ ਆਉਂਦਾ ਜਾਂਦਾ, ਅਗਸਤ ਚੜ੍ਹਨ ਵਾਲਾ ਤੇ ਅਗਸਤ ਚੜ੍ਹਦੇ ਹੀ ਜਿਹੜਾ ਇਹ ਸਾਰਾ ਕੁਝ ਵਾਪਰ ਜਾਣਾ। ਉਸ ਤੋਂ ਬਾਅਦ ਇਹ ਸਾਰੀ ਪ੍ਰਕਿਰਿਆ ਜਿਹੜੀ ਹੈ ਜਿਮਨੀ ਚੋਣ ਵਾਲੀ ਸ਼ੁਰੂ ਹੋ ਜਾਣੀ ਹੈ, ਪੰਚਾਇਤੀ ਚੋਣਾਂ ਵੀ ਆ ਗਈਆਂ, ਉਸ ਵੇਲੇ ਵੀ ਕਲੀਅਰ ਹੋ ਜਾਣਾ ਸਾਰਾ ਕੁਝ। ਸਵਾਲ ਇਹ ਹੈ ਕਿ ਦਲਬੀਰ ਗੋਲਡੀ ਤੇ ਭਗਵੰਤ ਮਾਨ ਦੀ ਆਪਸ ਦੇ ਵਿੱਚ ਕਿੰਨੀ ਕੁ ਬਣ ਰਹੀ ਹੈ, ਦੋਵੇਂ ਕਿੰਨੇ ਕੁ ਨੇੜੇ ਨੇ? ਜੇ ਨੇੜੇ ਨੇ ਤਾਂ ਫਿਰ ਇਹ ਦੂਰੀਆਂ ਕਾਹਦੀਆਂ ਨੇਗੀਆਂ ਜਿਹੜੀਆਂ ਧਰਾਤਲ ਤੇ ਦਿਖਾਈ ਦਿੰਦੀਆਂ ਨੇ? ਜੇਕਰ ਤੁਸੀਂ ਸਾਰੀ ਸਥਿਤੀ ਨੂੰ ਸਮਝਣ ਦੀ ਕੋਸ਼ਿਸ਼ ਕਰੋ ਤਾਂ ਦਲਵੀਰ ਗੋਲਡੀ ਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਸਭ ਕੁਝ ਠੀਕ ਨਜ਼ਰ ਨਹੀਂ ਆਉਂਦਾ, ਇਹ ਸਪਸ਼ਟ ਰੂਪ ਦੇ ਵਿੱਚ ਦਿਖਦਾ। ਕੱਲ੍ਹ ਵਾਲੇ ਪ੍ਰੋਗਰਾਮ ਨੇ ਇਸ ਗੱਲ ਦੇ ਉੱਤੇ ਮੋਹਰ ਲਾ ਦਿੱਤੀ ਹੈ। ਦਲਵੀਰ ਗੋਲਡੀ ਅੱਜ ਦੇ ਸਿਆਸਤਦਾਨ ਨੇ, ਅੱਜ ਦੇ ਨਵੇਂ ਸਿਆਸਤਦਾਨ ਸੋਸ਼ਲ ਮੀਡੀਆ ਨੂੰ ਬਹੁਤ ਅਹਿਮੀਅਤ ਦਿੰਦੇ ਆ। ਦਲਵੀਰ ਗੋਲਡੀ ਦੀਆਂ ਜੇਕਰ ਪਿਛਲੇ 2 ਦਿਨਾਂ ਦੀਆਂ ਸਰਗਰਮੀਆਂ ਦੇਖੀਆਂ ਜਾਣ ਤਾਂ ਉਹਦੇ ਵਿੱਚ ਉਹ ਜਨਤਕ ਤੌਰ ਦੇ ਉੱਤੇ ਸਿਰਫ ਇੱਕ ਵਾਰ ਦਿਖੇ ਨੇ, ਉਹ ਵੀ ਕਿਸਾਨ ਮੇਲੇ ਦਾ ਪੋਸਟਰ ਜਾਰੀ ਕਰਦੇ ਹੋਏ, ਮਲੋਟ ਦਾ, ਧੂਰੀ ਦਾ ਨਹੀਂ, ਮਲੋਟ ਦਾ। ਫਿਰ ਉਹਨਾਂ ਨੇ ਆਪਣੇ ਉਸ ਤੋਂ ਪਹਿਲਾਂ ਉਹਨਾਂ ਨੇ ਇੱਕ ਸ਼ੇਅਰ ਨਾਲ ਆਪਣੀ ਸੋਹਣੀ ਜਿਹੀ ਤਸਵੀਰ ਸਾਂਝੀ ਕੀਤੀ ਹੈ ਤੇ ਸ਼ੇਅਰ ਦੇ ਵਿੱਚ ਉਹ ਲਿਖਦੇ ਆ, ਮੇਰੇ ਅੰਦਰ ਆਵਾਜ਼ਾਂ ਤਾਂ ਹਨ ਬੇਪਨਾਹ, ਮੇਰੇ ਮੱਥੇ 'ਚ ਪਰ ਅਕਲ ਦਾ ਤਾਨਾਸ਼ਾਹ, ਸਭ ਆਵਾਜ਼ਾਂ ਸੁਣੂਗਾ, ਕੁਝ ਚੁਣੂਗਾ ਫਿਰ ਬੁਣੂਗਾ, ਫਿਰ ਆਪਣਾ ਬਿਆਨ ਜਾਰੀ ਕਰੂੰਗਾ। ਉਮੀਦ ਕਰਦੇ ਹਾਂ ਕਿ ਦਲਵੀਰ ਗੋਲਡੀ ਆਪਣਾ ਬਿਆਨ ਛੇਤੀ ਜਾਰੀ ਕਰ ਲੈਣਗੇ, ਕਿਉਂਕਿ ਕਾਫੀ ਕੁਛ ਤਾਂ ਉਹਨਾਂ ਨੇ ਚੁਣ ਚੁਣ ਲਿਆ ਹੋਣਾ ਤੇ ਬੁਣ ਬੁਣ ਵੀ ਲਿਆ ਹੋਣਾ। ਦੇਖਦੇ ਹਾਂ ਕਿ ਦਲਵੀਰ ਗੋਲਡੀ ਅਗਲਾ ਸਟੈਪ ਕੀ ਲੈਂਦੇ ਆ।